ਨਾਮ ਦੱਸ ਕੇ।
ਪਵਨ ਕੁਮਾਰ ਸਰ।
ਹਾਂਜੀ, ਅੱਜ ਰਸਤਾ ਬੰਦ ਕੀਤਾ, ਕੀ ਕਾਰਨ ਹੈ, ਕਾਹਦੀ ਗੱਲੋਂ ਰਸਤਾ ਬੰਦ ਕੀਤਾ?
ਸਰ, ਰਸਤਾ ਬੰਦ ਕੀਤਾ ਗਿਆ, ਪਾਣੀ ਬੜਾ ਖੜਾ ਹੋ ਜਾਂਦਾ ਜਦੋਂ ਬਰਸਾਤ ਆਉਂਦੀ ਹੈ ਤੇ ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ। ਕਾਰਪੋਰੇਸ਼ਨ ਵਾਲੇ ਬੰਦੇ ਆਉਂਦੇ ਦੋ ਤਿੰਨ ਦਿਨ ਆਏ ਨੇ ਟਰੱਕ ਲੈ ਕੇ ਕੋਈ, ਪਰ ਉਹਨਾਂ ਕੋਲ ਸਫਾਈ ਨਹੀਂ ਹੁੰਦੀ, ਉਹ ਛੱਡ ਕੇ ਚਲੇ ਜਾਂਦੇ ਨੇ। ਮੇਅਰ ਸਾਹਿਬ ਦੇ ਦਫ਼ਤਰ ਗਏ ਸਾਂ, ਉਹਨਾਂ ਨੂੰ ਸੜਕ ਦਾ ਦੱਸਿਆ ਕਿ ਟੋਏ ਬਹੁਤ ਹੈਗੇ ਨੇ, ਟੋਇਆਂ ਦਾ ਕੋਈ ਹੱਲ ਕੀਤਾ ਜਾਵੇ। ਉਹਨਾਂ ਨੇ ਸਾਡੇ ਨੋਟ ਕਰ ਲਿਆ, ਪਰ ਕੋਈ ਹਜੇ ਤੱਕ ਸੁਣਵਾਈ ਨਹੀਂ ਹੋਈ। ਸਾਨੂੰ ਇਹ ਗੱਲ ਨੂੰ ਮਹੀਨਾ ਹੋ ਗਿਆ ਜੇ। ਅਸੀਂ ਤਿੰਨ ਵਾਰੀ ਹੋਏ ਇੱਕ ਮਹੀਨੇ ਵਿੱਚ, ਕਾਰਪੋਰੇਸ਼ਨ ਦਫ਼ਤਰ ਤਿੰਨ ਵਾਰੀ ਹੋ ਆਏ ਨੇ ਤੇ ਕੋਈ ਹੱਲ ਨਹੀਂ ਹੁੰਦਾ ਪਿਆ। ਜਿਹੜਾ ਈ ਰਿਕਸ਼ਾ ਆਉਂਦਾ ਉਲਟਦਾ, ਮੈਂ ਇੱਕ ਫਿਲਮਾਂ ਬਣਾਈਆਂ ਹੋਈਆਂ, ਤੁਹਾਨੂੰ ਦਿਖਾਨਾ, ਵੀਡੀਓ ਪਾਉਣਾ ਤੁਹਾਨੂੰ, ਉਹਦੇ ਵਿੱਚ ਈ ਰਿਕਸ਼ਾ ਉਲਟਦੇ ਪਏ ਨੇ। ਕੋਈ ਜਿਹੜਾ ਸੱਟ ਲੱਗ ਜਾਂਦੀ, ਬੱਚਿਆਂ ਨੂੰ ਸੱਟ ਲੱਗ ਜਾਂਦੀ ਹੈ ਕਿਸੇ ਨੂੰ। ਕੱਲ੍ਹ ਦਰਬਾਰ ਸਾਹਿਬ ਤੋਂ ਬੰਦੇ ਆਏ, ਉਹਨਾਂ ਦੀ ਬਾਂਹ ਟੁੱਟ ਗਈ ਆ। ਪਰਸੋਂ ਚੌਥ ਸਵਾਰੀਆਂ ਹੈਗੀਆਂ ਸੀ, ਉਹਨਾਂ ਦੀ ਬਾਂਹ ਟੁੱਟ ਗਈ ਆ। ਕੋਈ ਹੱਲ ਨਹੀਂ ਹੈਗਾ, ਮਤਲਬ ਕਿ ਜਿਹੜੇ ਬੱਚਿਆਂ ਨੂੰ ਹੱਥ ਸੱਟ ਲੱਗ ਜਾਏ, ਸਾਡੇ ਬੱਚਿਆਂ ਨੂੰ ਸੱਟ ਲੱਗੇ, ਉਹ ਵੀ ਸਾਡੇ ਵਰਗੇ ਹੀ ਆ।
ਰਸਤਾ ਅੱਜ ਬੰਦ ਕੀਤਾ ਗਿਆ ਹੈ, ਇਹ ਕਾਹਦੀ ਗੱਲੋਂ ਬੰਦ ਕੀਤਾ ਹੈ? ਕਿ ਲੋਕਾਂ ਦਾ ਨੁਕਸਾਨ ਨਾ ਹੋਵੇ ਕਿ ਜਾਂ ਉਸ ਤਰ੍ਹਾਂ ਤੁਸੀਂ ਰੋਸ ਕਰਦੇ ਪਏ ਜੀ?
ਸਰ, ਸਾਡਾ ਰੋਸ ਇਹ ਹੈਗਾ ਕਿ ਇਹਨੂੰ ਠੀਕ ਕੀਤਾ ਜਾਵੇ ਤੇ ਇੱਕ ਆਵਾਜਾਈ ਚੱਲੇਗੀ, ਇੱਕ ਸਾਡੇ ਦੁਕਾਨਾਂ ਦਾ ਕੰਮ ਚੱਲੇਗਾ, ਇੱਕ ਕੋਈ ਡਿੱਗੇਗਾ ਨਹੀਂ, ਸੱਟ ਨਹੀਂ ਲੱਗੇਗੀ ਕਿਸੇ ਨੂੰ, ਇਸ ਕਰਕੇ।
ਤੇ ਇਹ ਰਸਤਾ ਅੱਜ ਸਾਰੀ ਦਿਹਾੜੀ ਬੰਦ ਰਹੇਗਾ ਜੀ?
ਸਰ, ਸਾਰੀ ਦਿਹਾੜੀ ਬੰਦ, ਜਿੰਨੇ ਪਾਣੀ ਨਹੀਂ ਕੱਢਦੇ ਉਦੋਂ ਤੱਕ ਬੰਦ ਰਹੇਗਾ।
ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਕਿਸ ਜਗ੍ਹਾ ਤੇ ਤੁਹਾਡੀਆਂ ਦੁਕਾਨਾਂ ਤੇ ਕੀ ਮੁਸ਼ਕਲ ਆ ਰਹੀ ਹੈ?
ਭਾਜੀ, ਮੇਰਾ ਨਾਮ ਪਵਨ ਬੱਸੀ ਹੈ ਜੀ। ਭੰਡਾਰੀ ਪੁਲ ਤੋਂ ਥੱਲੇ ਉਤਰੀਏ, ਰੇਲਵੇ ਰੋਡ ਅੰਮ੍ਰਿਤਸਰ, ਇੱਥੇ ਇੰਨੀ ਤੇ ਪਾਣੀ ਦੀ ਸਮੱਸਿਆ, ਕੋਈ ਕਹਿਣ ਦੀ ਹੱਦ ਨਹੀਂ। ਜਿਹੜੇ ਹਰਿਮੰਦਰ ਸਾਹਿਬੋਂ ਵੀ ਬੰਦੇ ਆਉਂਦੇ ਨੇ, ਰਿਕਸ਼ੇ, ਈ ਰਿਕਸ਼ੇ ਉਲਟ ਜਾਂਦੇ, ਕਿਸੇ ਦੀ ਬਾਂਹ ਟੁੱਟ ਜਾਂਦੀ, ਸਮਾਨ ਸਾਰਾ ਮਤਲਬ ਕਿ ਉਹਨਾਂ ਦਾ ਭਿੱਜ ਭੁੱਜ ਜਾਂਦਾ। ਇੰਨੀ ਮੁਸ਼ਕਲ ਆ, ਕੋਈ ਕਹਿਣ ਦੀ ਹੱਦ ਨਹੀਂ। ਐਡੇ ਐਡੇ ਟੋਏ ਪਏ ਵਿੱਚ, ਕੋਈ ਕਹਿਣ ਦੀ ਹੱਦ ਨਹੀਂ। ਪਾਣੀ ਆਪਾਂ ਸਾਰੇ ਕਾਰਪੋਰੇਸ਼ਨ ਨੂੰ ਵੀ ਮਤਲਬ ਕਿ ਕਿਹਾ, ਮੇਅਰ ਨੂੰ ਵੀ ਕਹਿ ਕੇ ਆਏ ਆ, ਇਹਦਾ ਸਮੱਸਿਆ ਹੱਲ ਕਰੋ, ਕੋਈ ਸੁਣਾਈ ਨਹੀਂ ਹੁੰਦੀ ਜੀ।
ਕਿੰਨੀ ਦੇਰ ਤੋਂ ਆ ਰਹੀ ਹੈ ਸਮੱਸਿਆ?
ਇਹ ਮਹਾਰਾਜ ਆਪਣਾ ਉਹ ਸਮੱਸਿਆ ਦੇ ਹੋ ਗਏ 2.5 ਸਾਲ ਹੀ ਹੋ ਗਏ ਆ ਸਮੱਸਿਆ ਨੂੰ ਆਉਂਦੀ ਨੂੰ, ਕਿਉਂਕਿ ਕਦੋਂ ਦੀ ਆਮ ਪਾਰਟੀ ਆਈ ਆ, ਉਦੋਂ ਦੀ ਸਮੱਸਿਆ ਹੀ ਆ।
ਆ ਕੋਈ ਪਾਣੀ ਦਾ ਨਿਕਲਣ
ਪਾਣੀ ਦਾ ਉਹਨਾਂ ਨੂੰ ਕਾਰਪੋਰੇਸ਼ਨ ਦੇ ਵਿੱਚ ਚਾਹੀਦਾ, ਉਹ ਕਹਿੰਦੇ ਸਾਡਾ ਕੰਮ ਨਹੀਂ ਹੈਗਾ। ਉਹ ਕਹਿੰਦੇ ਸਾਡਾ ਇੱਥੇ ਕੰਮ ਨਹੀਂ ਹੈਗਾ ਕੋਈ ਵੀ।
ਕਿਹਦਾ ਕੰਮ ਆ? ਪੁੱਛਿਆ ਤੁਸੀਂ?
ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਜੀ ਕਿਹੜਾ ਸੀਵਰ ਅੰਦਰ ਪਿਆ, ਅੰਡਰਗਰਾਉਂਡ ਤੁਸੀਂ ਪਵਾਇਆ ਜੇ, ਕਿਹੜਾ ਪਾਣੀ ਜਾਂਦਾ, ਉਹ ਸਾਡਾ ਕੰਮ ਨਹੀਂ ਆ। ਇਸ ਕਰਕੇ ਆਪਾਂ ਉਹਨਾਂ ਕੋਲ ਵੀ ਜਾਏ ਆ, ਆਪਾਂ ਫਿਰ ਮੇਅਰ ਦੇ ਦਫ਼ਤਰ ਵੀ ਗਏ ਆ, ਪਰ ਸਾਡੀ ਸੁਣਾਈ ਕੋਈ ਨਹੀਂ ਹੋਣ ਡਈ।
ਅੱਜ ਰਸਤਾ ਬੰਦ ਕਰਤਾ ਤੁਸੀਂ?
ਅੱਜ ਆਪਾਂ ਰਸਤਾ ਬੰਦ ਇਸ ਕਰਕੇ ਕੀਤਾ ਸਾਹਿਬ ਜੀ, ਇੱਥੇ ਦੋ ਜਣਿਆਂ ਦੀਆਂ ਬਾਹਾਂ ਟੁੱਟ ਗਈਆਂ, ਈ ਰਿਕਸ਼ੇ ਉਲਟੇ ਆ, ਦੋ ਜਣਿਆਂ ਦੀਆਂ ਬਾਹਾਂ ਉਲਟੀਆਂ। ਉਹ ਅਗਲੇ ਦੁਕਾਨਦਾਰ ਨੂੰ ਕਹਿੰਦੇ ਆ, ਅਰੇ ਐਤਵਾਰ ਮੈਂ ਮਿੱਟੀ ਪਵਾਈ ਆ ਟੋਏ ਦੇ ਵਿੱਚ, ਪਰ ਪਾਣੀ ਦੇ ਨਾਲ ਫਿਰ ਮਿੱਟੀ ਨਿਕਲ ਜਾਂਦੀ ਆ।
ਰਸਤਾ ਕਿੰਨੀ ਦੇਰ ਬੰਦ ਰਹੇਗਾ ਤੁਹਾਡਾ? ਇਹ ਗੁੱਸੇ 'ਚ ਰਸਤਾ ਬੰਦ ਕੀਤਾ ਗਿਆ ਕਿ ਲੋਕਾਂ ਦਾ ਨੁਕਸਾਨ ਨਾ ਹੋਵੇ?
ਲੋਕਾਂ ਦਾ ਨੁਕਸਾਨ ਨਾ ਹੋਵੇ। ਦੇਖੋ, ਕਿਹੜਾ ਯਾਤਰੀ ਆਂਦਾ ਹਰਿਮੰਦਰ ਸਾਹਿਬੋਂ, ਉਹਦੀ ਬਾਈ ਚਾਂਸ ਉਹਦੀ ਲੱਤ ਬਾਂਹ ਟੁੱਟ ਜਾਵੇ, ਉਹ ਸਾਡੇ ਸ਼ਹਿਰ ਦੇ ਵਿੱਚ ਆਇਆ, ਸ਼ਹਿਰ ਦੇ ਵਿੱਚ ਆਣ ਕੇ ਸਾਡੀ ਕਿੰਨੀ ਬਦਨਾਮੀ ਆ।
ਇਸ ਕਰਕੇ ਰਸਤਾ
ਅੰਮ੍ਰਿਤਸਰ ਦੀ ਕਿੰਨੀ ਬਦਨਾਮੀ ਹੈ। ਇਸ ਕਰਕੇ ਰਸਤਾ ਬੰਦ ਕੀਤਾ, ਇੱਧਰੋਂ ਕੋਈ ਈ ਰਿਕਸ਼ਾ ਨਾ ਲੰਘੇ, ਕੋਈ ਗੱਲਬਾਤ। ਦੁਕਾਨਦਾਰ ਨੇ ਤੇ ਜੋ ਪੈਸੇ ਕਮਾਣੇ ਉਹ ਕਮਾ ਹੀ ਜਾਣੇ ਆ। ਮਤਲਬ ਕਿਸੇ ਦੀ ਲੱਤ ਬਾਂਹ, ਕਿਸੇ ਦਾ ਨੁਕਸਾਨ ਹੋ ਜਾਵੇ, ਉਹਦਾ ਕੀ ਫਾਇਦਾ? ਕੌਣ ਜ਼ਿੰਮੇਵਾਰ ਆ?